ਭੈਣ ਜੀ, ਕੱਪੜੇ ਸੋਹਣੇ ਆ?
ਭੈਣ ਜੀ, ਬਹੁਤ ਸੋਹਣੇ ਆ, ਤੇ ਭਾਵੇਂ ਤੁਸੀਂ ਆਪਣੀ ਧੀ ਦੇ ਹੀ ਲੈ ਆਉਂਦੇ, ਕੋਈ ਗੱਲ ਨਹੀਂ, ਤੇ ਤੁਸੀਂ ਐਵੇਂ ਇੰਨੀ ਖੇਚਲ ਕੀਤੀ।
ਕੋਈ ਗੱਲ ਨਹੀਂ, ਖੇਚਲ ਕਾਹਦੀ ਆ, ਇਹ ਤੇ ਸਾਡਾ ਹੱਕ ਬਣਦਾ ਹੀ ਸੀਗਾ ਲਿਆਉਣ ਦਾ। ਕੋਈ ਗੱਲ ਨਹੀਂ।
ਚੱਲ ਕਵਲ, ਰੱਖ ਲਵਾਰੀ ਦੇ ਵਿੱਚ ਪੁੱਤ।
ਮੰਮੀ, ਲਿਫਾਫਾ ਫੜਾ ਦੋ ਹਾਂ।
ਕਵਲ, ਹੀਰਾ ਸੋਨੂੰ ਕਰਨਾ ਸੀ ਫੋਨ, ਚੱਲ ਟਾਈਮ ਨਾਲ ਆ ਜਾਂਦਾ ਤੇ ਅਸੀਂ ਮਿਲ ਲੈਂਦੇ। ਸਾਨੂੰ ਵੀ ਕਵੇਲਾ ਹੋਣ ਡਿਆ, ਡੈਡੀ ਤੇਰੇ ਦਾ ਬੁੱਢਾ ਸਰੀਰ ਵਾ, ਫਿਰ ਤੈਨੂੰ ਪਤਾ ਵੀ ਉਹਨੂੰ ਹਨੇਰੇ ਨਹੀਂ ਪਤਾ ਲੱਗਦਾ, ਮੱਛਰ ਮੁੱਛਰ ਵੀ ਬੜਾ ਹੁੰਦਾ ਵਾ।
ਭੈਣ ਜੀ, ਉਹ ਗੱਲ ਤੇ ਹੈਗੀ ਆ, ਪਰ ਉਹ ਗਏ ਦੂਰ ਵਾ, ਹੁਣ ਤੁਹਾਨੂੰ ਪਤਾ ਵਾ ਜਿੱਥੇ ਬੰਦਾ ਗਿਆ ਉੱਥੇ ਕਵੇਲਾ ਹੋ ਹੀ ਜਾਂਦਾ ਥੋੜਾ ਬਾਲਾ, ਤੇ ਕੋਈ ਗੱਲ ਨਹੀਂ, ਤੁਸੀਂ ਫਿਰ ਜਾਓ।
ਜੇ ਪੁੱਤ ਹੀਰਾ ਸੋਨੇ ਲੇਟ ਆਉਣਾ ਵਾ ਨਾ, ਤੇ ਮੈਂ ਤੇ ਆਨੀ ਅਸੀਂ ਚੱਲੀਏ। ਤੈਨੂੰ ਪਤਾ ਵਾ ਘਰ ਜਾ ਕੇ ਡੈਡੀ ਇਹਦੇ ਨੇ ਮਾਲ ਡੰਗਰ ਵੀ ਸਾਂਭਣਾ ਵਾ। ਹੁਣ ਰਾਜ ਕੱਲੀ ਘਰ ਵਾ, ਉਹ ਘਰ ਦਾ ਤੇ ਚਲੋ ਕਰ ਲੂਗੀ, ਤੇ ਉਹਨੇ ਹਵੇਲੀ ਵੱਲ ਥੋੜਾ ਜਾ ਕੇ ਤੇ ਵੇਖਣਾ। ਤੁਹਾਨੂੰ ਪਤਾ ਨੂੰਹ ਧੀ ਚੰਗੀ ਲੱਗਦੀ ਹਵੇਲੀ ਦੇ ਵਿੱਚ ਕੰਮ ਕਰਦੀ। ਅਸੀਂ ਤੇ ਅੱਗੇ ਨਹੀਂ ਕਦੀ ਘਲਾਇਆ ਉਹਨੂੰ ਹਵੇਲੀ ਦੇ ਵਿੱਚ ਵੀ ਚੱਲ ਜਿੰਨਾ ਕੁ ਤੇਰੇ ਕੋਲ ਘਰ ਦਾ ਹੁੰਦਾ ਤੂੰ ਓਨਾ ਕੁ ਕਰ ਲਿਆ ਕਰ। ਇੰਨਾ ਹੀ ਬੜਾ ਵਾ, ਸਾਰਾ ਹੀ ਘਰ ਦਾ ਲਈ ਫਿਰਨ ਡਈ ਆ। ਮੈਨੂੰ ਕਦੀ ਉਹਨੇ ਕੰਮ ਹੀ ਨਹੀਂ ਡਾਇਆ।
ਤੇ ਭੈਣ ਜੀ, ਫਿਰ ਕੱਪ ਕੱਪ ਚਾਹ ਨਾ ਬਣਾ ਲਈਏ?
ਨਹੀਂ, ਚਾਹ ਨਹੀਂ ਗੀ ਪੀਣੀ। ਨਹੀਂ ਨਹੀਂ।
ਤੇ ਫਿਰ ਕੱਪੜੇ ਰੱਖ ਪੁੱਤ ਤੇ ਪਾ ਲਾ ਹੋਰ ਸੂਟ ਕੋਈ।
ਨਹੀਂ।
ਕੋਈ ਨੀ ਮੰਮੀ, ਸੂਟ ਨੂੰ ਕੀ ਹੋਇਆ ਵਾ, ਘਰੇ ਹੀ ਜਾਣਾ ਵਾ, ਗਰਮੀ ਬੜੀ ਆ ਤੇ ਇਦਾਂ ਹੀ ਚੱਲ ਜਾਂਦੀ ਆ, ਉੱਥੇ ਜਾ ਕੇ ਬਾਅਦ ਚੋਂ ਨਹਾ ਨੂਹ ਕੇ ਕੱਪੜੇ
ਤੇ ਪੁੱਤ ਲੋਕੀ ਕੀ ਕਹਿਣਗੇ ਵੀ ਉਹੀ ਸੂਟ ਪਾ ਲਿਆ ਫਿਰ।
ਨਹੀਂ ਕਹਿੰਦੇ ਭੈਣ ਜੀ, ਘਰੇ ਹੀ ਜਾਣਾ ਵਾ। ਉਹਦਾ ਕਿਹੜਾ ਸੂਟ ਕਿਸੇ ਨੇ ਵੇਖਿਆ ਵਾ ਅੱਗੇ ਵੀ ਅੱਗੇ ਇਹਨੇ ਕਿਹੜਾ ਪਾਇਆ ਤੇ ਹੁਣ ਇਹਨੇ, ਹੁਣੇ ਤੇ ਇਹਨੇ ਪਾਇਆ ਹੋਣਾ ਜਦੋਂ ਅਸੀਂ ਆਏ ਆ, ਤੇ ਸੂਟ ਨੂੰ ਕੀ ਹੋ ਗਿਆ ਵਾ?
ਚਲੋ।
ਇਹੋ ਜਿਹੀ ਗੱਲ ਨਹੀਂ ਕਰੀਦੀ ਹੁੰਦੀ ਸੂਟਾਂ ਵਾਲੀ।
ਵੇਖ।
ਆ ਲੈਣ ਦੇ ਅੱਜ ਜਸ਼ਨ ਨੂੰ। ਇਹਨੇ ਤੇ ਮਾਂ ਨੂੰ ਨਾ ਪੁੱਛਣਾ ਕਿਤੇ ਮਾਸਾ ਫਰਜ਼ ਨਹੀਂ ਨਿਭਾਇਆ ਆਪਣਾ ਵੀ ਮੰਮੀ ਨੂੰ ਕਿਤੇ ਪੁੱਛ ਲਵਾਂ। ਤੇ ਦਾਦੀ ਦਾਦੇ ਦੇ ਕਹੇ ਤੇ ਵੇਖ ਕਿੱਡੀ ਛੇਤੀ ਤੁਰਿਆ ਤੇ ਤੂੰ ਇੱਕ ਵਾਰੀ ਮੰਮੀ ਨੂੰ ਤੇ ਪੁੱਛ ਵੀ ਮੰਮੀ ਮੈਂ ਜਾਵਾਂ ਜਾਂ ਨਾ ਜਾਵਾਂ। ਅੱਗੇ ਡੰਡਾ ਪਰੇਡ ਹੋਈ ਸੀ ਤੇ ਵਾਹਵਾ 2-4 ਮਹੀਨੇ ਲੰਘ ਗਏ, ਹੁਣ ਨਾ ਫੇਰ ਤੌਣੀ ਲੱਗਣ ਵਾਲੀ ਆ। ਜਦੋਂ ਮੈਂ ਇੱਕ ਵਾਰੀ ਤੌਣੀ ਲਾਈ ਨਾ, ਫੇਰ ਨਹੀਂ ਦਾਦੀ ਬਾਬੇ ਵੱਲ ਜਾਂਦਾ। ਪਰ ਮੈਨੂੰ ਤੇ ਨਾ ਇਹ ਗੱਲ ਦੀ ਖੁਸ਼ੀ ਹੋਣ ਡਈ ਆ ਕਿ ਜੇ ਉਹ ਕੱਪੜੇ ਖੋਲ ਕੇ ਵੇਖਣ ਨਾ ਤੇ ਫੇਰ ਕਵਲ ਨੂੰ ਦੱਸੇ ਵੀ ਆਹ ਕੀ ਕੀਤਾ, ਦਾਗੋ ਦਾਗੀ ਲੀੜੇ ਲਿਆਈ ਆ, ਇਹਨਾਂ ਤੇ ਹੈਰਾਨ ਹੀ ਰਹਿ ਜਾਣਾ ਤੇ ਅਸੀਂ ਤੇ ਦੁਕਾਨ ਤੋਂ ਲਿਆਂਦੇ ਸੀ, ਇਹ ਕੀ ਬਣਿਆ। ਤੇ ਪਰ ਜਿੱਡੀ ਉਹ ਤੇਜ਼ ਵਾ ਨਾ, ਤੇ ਕਵਲ ਨੂੰ ਇੱਕ ਵਾਰੀ ਪੜ੍ਹਨੇ ਪਾ ਦੂਗੀ।
ਚਲੋ ਉੱਠੋ ਤਾਂ, ਹਨੇਰਾ ਹੋ ਗਿਆ ਵਾ, ਹੋਇਆ ਨਹੀਂ ਸ਼ਗਨ ਵਿਹਾਰ ਅਜੇ?
ਨਹੀਂ, ਹੋ ਗਿਆ ਵਾ, ਕੰਮ ਤੇ ਸਾਰੇ ਹੋ ਗਏ ਆ। ਇਹ ਆਂਦੇ ਹੀਰਾ ਸੋਨੇ ਲੇਟ ਆਉਣਾ ਵਾ, ਤੇ ਚਲੋ ਫਿਰ ਚੱਲੀਏ, ਹਨੇਰਾ ਹੋਣ ਡਿਆ ਵਾ।
ਆਹ ਘਰ ਕੁੜੀ ਵੀ ਕੱਲੀ ਆ, ਬਾਕੀ ਹਨੇਰੇ ਮੈਨੂੰ ਉਹੋ ਜਿਹਾ ਦਿਖਦਾ ਵਾ ਤੇ ਲਾਈਟ ਵੱਜਦੀ ਗਾੜੀਓਂ।
ਉਹ ਤੇ ਗੱਲ ਵਾ, ਮੁੰਡਾ ਵੀ ਨਿਆਣਾ ਵਾ। ਤੇ ਚਲੋ ਫਿਰ ਭੈਣ ਜੀ, ਚੰਗਾ ਫਿਰ ਚੱਲੀਏ ਅਸੀਂ।
ਲੈ ਪੁੱਤ, ਪਹਿਲੀ ਵਾਰ ਆਇਆ ਪੁੱਤ। ਨਹੀਂ ਨਹੀਂ, ਰਹਿਣ ਦੇ। ਮੈਂ ਮਾਰਾਂ ਕਵਲ ਨੂੰ ਭੈਣ ਜੀ?
ਮਾਰਿਓ ਮਾਰਿਓ, ਅੱਜ ਕਵੇਲਾ ਹੋਣ ਡਿਆ ਵਾ।
ਚਲੋ ਉਹ ਤੇ ਹੁਣ ਚਲ ਗਏ ਆ, ਤੇ ਹੁਣ ਮੈਂ ਲੀੜਾ ਲੱਤਾ ਤੇ ਵੇਖ ਲਾਂ ਤੇ ਨਾਲੇ ਭਾਜੀ ਵੇਖਾਂ ਵੀ ਕਿਤੇ ਭਾਜੀ ਕਿਤੇ ਮੁਸਕੀ ਤੇ ਨਹੀਂ ਲੈ ਆਏ। ਮੈਂ ਤੇ ਸੁੱਖ ਨਾਲ ਚਾਰ ਜੀਆਂ ਦੇ ਵਿੱਚ ਵੰਡਣੀ ਆ ਤੇ ਮੁੜ ਕੇ ਮੈਨੂੰ ਕੋਈ ਮਖੌਲ ਨਾ ਕਰੇ। ਹੈਗੇ ਤੇ ਓਦਾਂ ਨਾ ਭੁੱਖੇ ਜਿਹੇ ਹੀ ਆ, ਤੇ ਵਿਆਹ ਵੀ ਓਦਾਂ ਦਾ ਉਹਨਾਂ ਨੇ ਓਦਾਂ ਦਾ ਹੀ ਕੀਤਾ, ਸਾਦ ਮਰਾਦ ਜਿਹਾ। ਤੇ ਚੱਲ ਭਾਜੀ ਜਿਹੜੀ ਆ ਨਾ, ਲਾਗਣ ਨੂੰ ਕਹਿ ਕੇ ਤੇ ਵੰਡ ਹੀ ਦਿੰਨੀ ਆ। ਓਦਾਂ ਲੱਡੂ ਤੇ ਚੱਲ ਠੀਕ ਹੀ ਆ, ਪਰ ਓਦਾਂ ਦੇ ਪੂਰੇ ਠੀਕ ਨਹੀਂ। ਚੱਲ ਠੀਕ ਜਿੱਦਾਂ ਦੇ ਠੀਕ ਠੀਕ, ਹੁਣ ਮੈਂ ਲਾਗਣ ਨੂੰ ਲਿਆ ਕੇ ਨਾ ਤੇ ਵੰਡ ਲੈਨੀ ਆ। ਤੇ ਹੁਣ ਮੈਂ ਕੱਪੜੇ ਵੇਖਾਂ, ਕੱਪੜਿਆਂ ਵੱਲ ਜਾਵਾਂ ਵੀ ਕੱਪੜੇ ਕਿੱਦਾਂ ਦੇ ਆ।
ਪਖਾਨਾ ਮੇਰੇ ਭਾ ਦਾ, ਜਿਉਂ ਗਈ ਆ ਮੁੜਨ ਦਾ ਕਿਤੇ ਨਾਂ ਹੀ ਨਹੀਂ ਲਿਆ। ਉੱਥੇ ਤੇ ਇੰਜ ਜਿੱਦਾਂ ਪਿੰਡ ਪਾ ਕੇ ਬਹਿ ਗਈ ਆ। ਘੜੀ ਦਾ ਮੇਲ ਉਹ ਆ ਤੇ ਦੋਵਾਂ ਘੜੀਆਂ ਦਾ ਮੇਲ ਉਹ ਆ ਵੀ ਤੂੰ ਹੀ ਆ ਜਾ, ਵੀ ਕੱਲੀ ਜਾਣੀ ਉਹਨੇ ਸਾਰਾ ਕਰਨਾ। ਉੱਤੋਂ ਗੋਡੇ ਗੋਡੇ ਬੱਦਲ ਚੜਿਆ, ਫੇਰ ਆ ਕੇ ਥਰ ਥਰ ਕੰਬ ਕੇ ਤੱਕ ਬਹਿ, ਚਾਹ ਲਿਆ ਘੁੱਟ ਕੇ ਬਣਾ ਕੇ। ਮੇਰਾ ਤੇ ਜੀ ਕਰਦਾ, ਪਰ ਜਿਹੜੀ ਇਹਨੇ ਮੇਰੇ ਨਾਲ ਕੀਤੀ ਨਾ, ਜਿੱਦਾਂ ਮੇਰੀਆਂ ਸੇਵੀਆਂ 'ਚ ਇਹਨੇ ਮਿੱਠਾ ਸੋਡਾ ਪਾਇਆ ਸੀ, ਤੇ ਮੇਰਾ ਜੀ ਕਰਦਾ ਜਿਹੜੀ ਦਾਲ ਧਰੀ ਆ ਨਾ, ਇਹਦੀ ਵੀ ਦਾਲ ਦੇ ਵਿੱਚ ਨਾ ਅੱਜ ਮਿੱਠਾ ਸੋਡਾ ਪਾ ਕੇ ਦਵਾਂ। ਪਰ ਨਹੀਂ, ਜੇ ਮਨਾ ਮੈਂ ਏਦਾਂ ਕੀਤਾ ਨਾ ਤੇ ਇਹਦੇ ਕੋ ਬੁੱਢੇ ਬਾਰੇ ਝੱਲਿਆ ਨਹੀਂ ਜਾਣਾ, ਤੇ ਪੈਸੇ ਤੇ ਮੇਰੇ ਹੀ ਲੱਗਣੇ ਆ ਨਾ, ਕਾਹਨੂੰ ਇੰਨੇ ਪੈਸੇ ਲਾਉਣੇ ਆ, ਛੱਡ ਪਰਾਂ ਮਨਾ। ਪਰ ਜਿਹੜੀ ਇਹਦੇ ਨਾਲ ਹੋਈ ਨਾ, ਇਹਨੂੰ ਇੰਨੀ ਸਜ਼ਾ ਹੀ ਬਹੁਤ।
ਦੇ ਗਈ 500-500 ਰੁਪਈਆ ਦੋਹਤੇ ਦੋਹਤੀਆਂ ਦਾ, ਤੇ 500-500 ਦੇ ਕੱਪੜੇ ਆ ਜਾਂਦੇ, ਸੋਹਣੇ ਬੜੇ ਕੱਪੜੇ ਲਿਆਉਂਦੀ। ਇੱਥੇ ਕਿਹੜੇ ਦੇਰ ਦਰਾਣੀਆਂ ਜੇਠ ਜਠਾਣੀਆਂ ਸੀ ਵੀ ਜਿਨ੍ਹਾਂ ਦੇ ਬੜੇ ਕੱਪੜੇ ਸੀ, ਰਾਣ ਮਹਿਣ ਸੀ। ਤੇ ਅੱਗਿਓਂ ਕਹਿੰਦੀ ਸੋਹਣੇ ਆ, ਸੋਹਣੇ ਆ। ਮੈਂ ਕੀ ਆਂਦੀ ਉਸ ਟਾਈਮ ਤੇ, ਮੈਂ ਕਿਹਾ ਵੀ ਭੈਣ ਜੀ ਸੋਹਣੇ ਆ। ਆਹ ਸੂਟ ਕੱਢ ਕੇ ਵੇਖਣ ਨੂੰ ਤੇ ਬੜੇ ਸੋਹਣੇ ਲੱਗਣ ਡਏ ਸੀ, ਜੇ ਚੰਗੇ ਹੋਣ ਤੇ ਸੀਨੇ ਦੇ ਹੀ ਆਵਾਂ। ਆਹ ਦੁਪੱਟਾ ਤੇ ਠੀਕ ਹੀ ਆ, ਤੇ ਆਹ ਦਾਗ ਜਿਹਾ ਕਾਹਦਾ ਵਾ? ਦੂਜੇ ਕੱਪੜਿਆਂ ਦੇ ਵੇਹਨੀ ਭਲਾ ਕਿੱਦਾਂ ਦੇ ਆ। ਕੁੜੀ ਦਾ ਵੇਖਾਂ ਭਲਾ, ਕਢਾਈ ਤੇ ਇੱਕ ਸੋਹਣੀ ਆ ਓਦਾਂ ਕੀਤੀ, ਹੈਂ। ਤੇ ਵੇਹਨੀ ਆ ਕਿੱਦਾਂ ਦੇ ਆ ਲਿਆਈ। ਹਾਂ, ਇਹ ਤੇ ਜੁੜੇ ਤੇ ਲੇਹ ਦੇ ਲੱਗੇ ਆ ਤੇ ਕਿਤੇ ਪੇਟੀ ਚੋਂ ਚੁੱਕ ਲਿਆਈ ਆ। ਹਾਂ, ਆ ਵੇਖਿਆ ਈ, ਚੁੰਨੀ ਵੀ ਜੁੜੀ ਮੇਰੀ ਧੀ ਦੀ, ਲੈ। ਹੈਂ ਵੇ ਸਿਆਣੀ ਬਿਆਣੀ, ਕਿਤੇ ਇਹਨੂੰ ਅਕਲ ਨਾ ਆਈ ਵੀ ਮੈਂ ਜੇ ਚੱਲੀ ਲੈ ਕੇ ਤੇ ਮੈਂ ਚੱਲ ਚੰਗੇ ਲਿਆਵਾਂ, ਕਿਹੜੇ ਘੜੇ ਚੋਂ ਲੈ ਕੱਢ ਕੇ ਲੈ ਆਈ, ਲੈ ਆ ਤੇ ਚੁੰਨੀ ਵੀ, ਹੈਂ। ਇਹਦੀ ਭਲਾ ਧੀ ਦੇ ਵੇਹਨੀ ਆ, ਕਿਤੇ ਅਕਲ ਹੀ ਨਹੀਂ ਹੈਗੀ ਕਿਤੇ ਵੀ ਮੈਂ ਸੂਟ ਲੈ ਕੇ ਚੱਲੀ, ਓਦਾਂ ਬੜੀ ਫੁੱਲੀ ਫੁੱਲੀ ਆਈ ਵੀ ਮੈਂ ਸੋਹਣੇ ਆ ਕੱਪੜੇ ਤੇ ਚੱਲੀ ਲੈ ਕੇ ਕੁੜਮਾਂ ਦੇ। ਵੇਖਾਂ, ਇਹ ਤੇ ਕੋਈ ਦਾਗ ਨਹੀਂ ਲੱਗਣ ਡਿਆ, ਇਹ ਤੇ ਸਵਾ ਕੇ ਲਿਆਈ ਆਪਣੀ ਧੀ ਦਾ। ਤੇ ਸਾਡੇ ਹੀ ਮਾੜੇ ਲਿਆਉਣੇ ਸੀ ਮਾਵਾਂ ਧੀਆਂ ਦੇ, ਟੱਲੀਆਂ ਜਿਹੀਆਂ ਚੁੱਕ ਲਿਆਈ ਆ ਤੇ ਰੰਗ ਦੇ ਲੱਗੇ ਕਿਤੇ ਲੇਹ ਦੇ। ਕੋਈ ਨਹੀਂ, ਇਹੋ ਹੀ ਇਹਦੇ ਵਾਪਸ ਜਿੱਦਣ ਜਾਣਾ ਨਾ ਮੈਂ ਲੈਣ, ਇਹੋ ਹੀ ਏਦਾਂ ਹੀ ਲੈ ਜਾਊਂਗੀ। ਇਹਨੂੰ ਕਿੱਦਾਂ ਪਤਾ ਲੱਗੂਗਾ ਵੀ ਕਿੱਦਾਂ ਦੇ ਕੱਪੜੇ ਲਿਆਈ ਆ। ਇੰਨਾ ਖਰਚਾ ਵੀ ਕੀਤਾ ਵਾ ਤੇ ਰੂੜੀ ਦਾ ਢੇਰ ਜਿਹਾ ਦੇ ਗਈ ਆ। ਤੇ ਚੱਲ ਹੁਣ ਇਹਨਾਂ ਨੂੰ ਚੁੱਕਾਂ ਤੇ ਰੱਖਾਂ ਇਹਨਾਂ ਨੂੰ, ਤੇ ਭਾਂਡਿਆਂ ਵੱਲ ਵੇਖਾਂ, ਭਾਂਡਿਆਂ ਦੀ ਭੰਡੋਰ ਵੀ ਸਿੰਕ 'ਚ ਪਈ ਆ ਤੇ ਉਹ ਵੀ ਕਿਤੇ ਮਾਂਜਣੇ ਆ, ਕਿਤੇ ਇੰਨਾ ਨਹੀਂ ਆ ਵੀ ਮੈਂ ਮਾਂਜ ਹੀ ਲਵਾਂ। ਤੇ ਆਪਣੀ ਮਾਂ ਦੇ ਸਿਰਹਾਣੇ ਬਹਿ ਕੇ ਹੀ ਕੁਰਸੀ ਤੇ ਬੈਠੀ ਰਹੀ, ਬੈਠੀ ਰਹੀ ਓਨਾ ਚਿਰ ਮੋਢਿਆਂ ਤੇ ਚੜ੍ਹ ਕੇ। ਕੋਈ ਨਹੀਂ, ਹੁਣ ਭਾਂਡਿਆਂ ਵੱਲ ਵੇਹਨੀ ਆ।
ਲੈ ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ ਹੋ ਗਿਆ। ਚੱਲ ਵਾਹਵਾ ਹੋਇਆ, 10 ਦਿਨ ਲੈ ਆਈ ਆ ਮਾਤਾ। ਅੱਗੇ ਤੇ ਪਰ ਮਾਤਾ ਕੋ ਮੈਂ ਸਾਰਾ ਕੰਮ ਕਰਾ ਛੱਡਿਆ, ਗਰਮੀ ਤੇ ਅੱਧੀ ਲੰਘਾ ਲਈ ਸੀ ਤੇ ਮੇਰਾ ਨਾ ਉਦਣ ਦੀ ਵੇਰੀ ਫਿਰਦੀ ਜਿੱਦਣ ਦਾ ਮੇਰਾ ਪਰਦਾ ਫਾਸ ਹੋਇਆ। ਪਰ ਹੁਣ 10 ਦਿਨ ਕੁੜੀ ਕੋ ਸਾਰਾ ਕਰਾਉਂਗੀ, ਹੁਣ ਬਹਿ ਕੇ ਫੇਰ ਰੋਟੀਆਂ ਉਹਦੇ ਕੋ ਖਾਊਂਗੀ ਵੀ ਕਵਲ ਗਰਮੀ ਬੜੀ ਆ, ਫਲਾਨਾ ਕੰਮ ਤੂੰ ਕਰ ਲਾ ਤੇ ਆਹ ਮੈਂ ਕਰ ਲੈਨੀ ਆ, ਤੇ ਉਹ ਬਹਿ ਜਾਣਾ ਮੈਂ ਫੇਰ, ਤੇ ਫੇਰ ਕਵਲ ਕੋ ਸਾਰਾ ਹੀ ਕਰਾਉਣਾ ਮੈਂ।
ਭਾਂਡਿਆਂ ਦੀ ਤੇ ਸਿੰਕ ਭਰੀ ਆ ਤੇ ਮੇਰੇ ਕੋਲ ਤਾਂ ਨਹੀਂ ਮਾਂਜੇ ਜਾਂਦੇ, ਮੈਂ ਤਾਂ ਨਹੀਂ ਮਾਂਜਣੇ। ਆਉਂਦਾ ਮੁੰਡਾ ਨਾ ਤੇ ਉਹਨੂੰ ਵਿਖਾਲਦੀ ਆਪਣੀ ਇਹਦੀ ਰੰਨ ਦੀਆਂ ਕਰਤੂਤਾਂ। ਤੇ ਇਹਨਾਂ ਨਹੀਂ ਮੈਂ ਭਾਂਡੇ ਮਾਂਜਣੇ, ਚੜ ਕੇ ਮੋਟਰਸਾਈਕਲ ਤੇ ਤੇ ਚੱਲ ਗਈ ਆ। ਕੋਈ ਗੱਲ ਨਹੀਂ, ਆ ਲੈਣ ਦੇ ਮੁੰਡੇ ਨੂੰ, ਹੁਣ ਕਰਦੀ ਉਹਦਾ ਵੀ ਇਲਾਜ। ਹੁਣ ਉਹਨੇ ਤੇ ਭੂਏ ਚੜਾਈ ਸੀ। ਇਹਨੂੰ ਵੀ ਕੱਢਦੀ ਬਾਹਰ, ਨਿੱਕੇ ਮੋਟੇ ਮੁਲਕ ਦਾ 10-15 ਦਿਨਾਂ ਚ ਬਣ ਤੇ ਜਾਂਦਾ, ਇਹਨੂੰ ਕੀ ਪਤਾ ਲੱਗੂਗਾ। ਵੇਖਦੀ ਆ, ਕਰਾਂ ਕੁੜੀ ਨੂੰ ਫੋਨ ਵੀ ਚਾਰ ਦਿਨ ਆ ਤੇ ਨਾਲੇ ਸਮਾਨ ਨਾ ਬਥੇਰਾ ਵਧਿਆ ਵਾ ਤੇ ਨਾਲੇ ਨਿਆਣੇ ਖਾ ਪੀ ਲੈਣਗੇ ਤੇ ਨਾਲੇ ਇਹਦੀਆਂ ਕਰਤੂਤਾਂ ਦੱਸਾਂ। ਉਦੋਂ ਤੇ ਕੁੜੀ ਬੜਾ ਆਂਦੀ ਵੀ ਮੇਰੇ ਨਨਾਣ ਦੇ ਰਿਸ਼ਤੇਦਾਰ ਬੜੇ ਤਗੜੇ ਆ ਤੇ ਭੁੱਖ ਨੰਗ ਜੇ ਹੈਗੇ ਆ। ਕੋਈ ਨਹੀਂ, ਉਹਨੂੰ ਵੀ ਪਤਾ ਲੱਗੂ ਸਾਰਾ ਹੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਤੁਸੀਂ ਨਹੀਂ ਆਏ ਨਾਲ?
ਕਿੱਥੇ?
ਮੇਰੇ ਪਿੰਡ।
ਕਿੰਨੇ ਕਿਹਾ ਸੀ ਮੈਨੂੰ ਨਾਲ ਜਾਣ ਬਾਰੇ? ਮੰਮੀ ਨੇ ਤਾਂ ਕਈਆਂ ਦਿਨਾਂ ਦੀ ਤਿਆਰੀਆਂ ਕਰਦੀ ਫਿਰਦੀ ਸੀ, ਮੈਂ ਕਵਲ ਕੋ ਜਾਣਾ, ਕਵਲ ਕੋ ਜਾਣਾ। ਮੈਨੂੰ ਇੱਕ ਵਾਰੀ ਵੀ ਉਹਨੇ ਪੁੱਛਿਆ ਵੀ ਰਾਜ ਜਾਣਾ ਜਾਂ ਨਹੀਂ ਜਾਣਾ? ਕੋਈ ਲੀੜਾ ਹੀ ਲਿਆ ਕੇ ਦਿੰਦੀ ਤੇ ਮੈਂ ਉਹਨੂੰ ਸਵਾਉਂਦੀ। ਮੈਂ ਉਹ ਪੁਰਾਣ ਕਥਿਆ ਪਾ ਕੇ ਜਾਣੀ ਸੀ ਉੱਥੇ? ਪਹਿਲੀ ਵਾਰੀ ਜਾਣਾ ਸੀ ਤੇਰੇ ਕੋਲ, ਇਹਦਾ ਫਰਜ਼ ਨਹੀਂ ਸੀ ਮੈਨੂੰ ਸੂਟ ਬਣਾ ਕੇ ਦਿੰਦੀ ਤੇ ਮੈਨੂੰ ਦੱਸਦੀ ਵੀ ਇਸ ਦਿਨ ਜਾਣਾ ਵਾ ਤੇ ਚੱਲੀਏ। ਮੁੰਡੇ ਨੂੰ ਤਿਆਰ ਕਰ ਲਿਆ ਤੇ ਮੈਂ ਉਹਨੂੰ ਵੀ ਨਹੀਂ ਘਲਾਉਣਾ, ਉਹਨੂੰ ਤੇ ਲੈ ਗਈ ਕਿਤੇ ਬਦੋ ਬਦੀ ਬਾਹਰੋਂ।
ਤੇ ਚਲੋ ਕੋਈ ਗੱਲ ਨਹੀਂ, ਕੱਪੜੇ ਕਿਹੜੇ ਤੁਹਾਡੇ ਕੋਲ ਹੈ ਨਹੀਂ ਸੀ? ਵਿਆਹ ਵਾਲੇ ਕੱਪੜੇ ਹੈਗੇ ਸੀ, ਸਾਡੇ ਵੀ ਉਹੋ ਹੀ ਆ, ਏਡੀ ਛੇਤੀ ਕਿਹੜੇ ਪੁਰਾਣੇ ਹੋ ਜਾਂਦੇ ਤੇ ਤੁਸੀਂ ਘੜੀ ਦੀ ਘੜੀ ਆ ਜਾਂਦੇ।
ਘੜੀ ਘੁੜੀ ਦੀ ਨਹੀਂ ਗੱਲ, ਤੈਨੂੰ ਪਤਾ ਉਹਨੇ ਕੀ ਕੋ ਕੀਤਾ? ਤੂੰ ਇੱਕ ਵਾਰੀ ਮੇਰਾ ਫੋਨ ਤੇ ਹਾਲ ਚਾਲ ਪੁੱਛਿਆ? ਉਹਨੇ ਮੇਰੀਆਂ ਸੇਵੀਆਂ 'ਚ ਮਿੱਠਾ ਸੋਡਾ ਪਾਤਾ, ਗਰਮੀ ਦੇ ਵਿੱਚ ਮੇਰਾ ਉਹਨੇ ਬੁਰਾ ਹਾਲ ਕੀਤਾ। ਇੰਨਾ ਮੈਂ ਮੰਦਾ ਹਾਲ ਹੋਇਆ ਕਿ ਤੇ ਮੈਂ ਬੇਦਲ ਹੁੰਦੀ ਰਹੀ। ਤੂੰ ਵੀ ਨਾ ਬਹੁਤੇ ਫਫੜੇ ਨਾ ਕੁੱਟ, ਤੁਹਾਡੀ ਮਾਵਾਂ ਧੀਆਂ ਦੀ ਇੱਕੋ ਹੀ ਗੱਲ ਵਾ। ਮੈਂ ਤੇ ਆਪ ਸੁਣਿਆ ਕੰਨਾਂ ਨਾਲ ਵੀ ਮੰਮੀ ਤੇਰੇ ਨਾਲ ਸਾਰੀਆਂ ਗੱਲਾਂ ਕਰਨ ਡਈ, ਤੇਰੇ ਇਰਾਦੇ 'ਚ ਵੀ ਤੈਨੂੰ ਪਤਾ ਹੀ ਨਹੀਂਗਾ।
ਭਾਬੀ ਜੀ, ਮੰਮੀ ਨੇ ਮੈਨੂੰ ਰਾਤੀ ਦੱਸਿਆ ਸੀ ਤੇ ਰਾਤੀ ਮੈਂ ਤੁਹਾਡਾ ਕੀ ਹਾਲ ਚਾਲ ਪੁੱਛਦੀ, ਘਰੇ ਕੰਮ ਧੰਦੇ 'ਚ ਇਦਾਂ ਹੀ ਟਾਈਮ ਲੰਘ ਗਿਆ। ਮੈਂ ਤੇ ਆਪ ਨਹੀਂ ਉੱਥੇ ਸਗੋਂ ਠੀਕ ਰਹੀ ਵੀ।
ਕੀ ਲੋੜ ਹੀ ਤੈਨੂੰ ਪੁੱਛਣ ਦੀ? ਤੈਨੂੰ ਤੇ ਚਾਅ ਚੜਿਆ ਹੋਣਾ ਵੀ ਮੰਮੀ ਡੈਡੀ ਆਉਣ ਡੇ ਆ। ਤੈਨੂੰ ਇੱਕ ਵਾਰੀ ਵੀ ਉਹਨੇ ਆਖਿਆ ਵੀ ਤੇਰੀ ਭਰਜਾਈ ਨੇ, ਜਾਂ ਤੂੰ ਉਦੋਂ ਕਹਿੰਦੀ ਵੀ ਮੰਮੀ ਭਾਬੀ ਨੂੰ ਨਾਲ ਲੈ ਕੇ ਆਇਓ, ਜਾਂ ਮੇਰੇ ਨਾਲ ਫੋਨ ਤੇ ਗੱਲ ਕਰਦੀ ਵੀ ਵੀਰ ਨਹੀਂ ਇੱਥੇ ਤੇ ਭਾਬੀ ਜੀ ਤੁਸੀਂ ਆਇਓ। ਤੂੰ ਇੱਕ ਵਾਰੀ ਮੇਰੇ ਨਾਲ ਗੱਲ ਕੀਤੀ ਆ?
ਭਾਬੀ ਜੀ, ਮੈਂ ਹੁਣ ਤੁਹਾਨੂੰ ਕੀ ਕਵਾਂ, ਮੈਨੂੰ ਪਤਾ ਵਾ ਤੁਹਾਡੇ ਸੁਭਾਅ ਦਾ ਵੀ ਤੇ ਮੰਮੀ ਦੇ ਸੁਭਾਅ ਦਾ। ਤੁਸੀਂ ਤੇ ਬਸ ਲੜਦੀਆਂ ਰਹਿੰਦੀਆਂ। ਅੱਗੇ ਮੈਂ ਇੱਥੇ ਹੁੰਦੀ ਤੇ ਤੁਹਾਨੂੰ ਥਾਂ ਥਾਈਂ ਰੱਖਦੀ, ਹੁਣ ਮੈਂ ਆਪਣੇ ਘਰ ਚਲ ਗਈ, ਤੁਸੀਂ ਆਪਣੇ ਘਰ ਵਾ। ਹੁਣ ਉੱਥੋਂ ਮੈਂ ਤੁਹਾਡੇ ਵਿੱਚ ਆ ਕੇ ਤੇ ਤੁਹਾਨੂੰ ਕੀ ਗੱਲਾਂ ਕਰਾਂ?
ਤੂੰ ਮੇਰੇ ਨਾਲ ਨਾ ਬਹੁਤੀਆਂ ਗੱਲਾਂ ਨਾ ਕਰ। ਤੁਸੀਂ ਘਿਓ ਖਿਚੜੀ ਇੱਕੋ ਹੀ ਹੋ, ਤੁਸੀਂ ਮਾਵਾਂ ਧੀਆਂ ਨੇ ਇੱਕ ਹੋ ਜਾਣਾ। ਜੇ ਮੈਂ ਆ ਤੁਹਾਡੀ ਆਪਣੀ ਹੁੰਦੀ ਨਾ ਤੇ ਤੁਸੀਂ ਮੈਨੂੰ ਸਮਝਦੇ, ਤੁਸੀਂ ਮੈਨੂੰ ਬਗਾਨੀ ਸਮਝਿਆ ਵਾ।
ਇਹੋ ਜੀ ਗੱਲ ਤੇ ਭਾਬੀ ਕੋਈ ਨਹੀਂ, ਇਹ ਤੁਹਾਡੇ ਦਿਲ ਦਾ ਵਹਿਮ ਹੀ ਆ। ਮੈਂ ਤੇ ਤੁਹਾਨੂੰ ਆਪਣੀ ਭਾਬੀ ਸਮਝਦੀ ਆ।
ਤੂੰ ਵੀ ਬੜੀ ਮੀਸਨੀ ਆ, ਵਿੱਚੇ ਵਿੱਚ ਤੂੰ ਵੀ ਬੜੀਆਂ ਪੀੜੀਆਂ ਵੱਢਦੀ ਆ।
ਬਸ ਕਰੋ ਮੰਮੀ ਜੀ, ਭੂਆ ਨੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਆ, ਉੱਤੋਂ ਦੀ ਜਵਾਬ ਦੇਣ ਦੀ ਜਗ੍ਹਾ ਉਹਨਾਂ ਨੇ ਲੜੀ ਜਾਣ ਡੇ ਆ।
ਬਹੁਤਾ ਨਾ ਮੇਰੇ ਗਾੜੀ ਬੋਲ ਨਾ, ਤੂੰ ਵੀ ਦਾਦੀ ਦਾਦੇ ਦਾ ਤੇ ਭੂਆ ਦਾ ਹੀ ਚਮਚਾ ਬਣਿਆ ਫਿਰਦਾ। ਚੱਲ ਅੰਦਰ ਲੀੜੇ ਲਾਹ ਕੇ ਤੇ ਬਹਿ, ਤੇਰੀਆਂ ਲੱਤਾਂ ਮੈਂ ਤੋੜਦੀ ਆ।
ਆਜੋ ਭੂਆ ਜੀ, ਇਹਨਾਂ ਨੇ ਤੇ ਇਦਾਂ ਕਰੀ ਜਾਣਾ ਵਾ, ਕੋਈ ਆਇਆ ਗਿਆ ਨਹੀਂ ਵੇਖਦੇ।
ਲੈ ਜਾ, ਵੱਡਾ ਭੂਆ ਦਾ ਹੇਜਲਾ ਬਣਿਆ ਫਿਰਦਾ ਵਾ। ਇਹਦੀ ਵੀ ਨਾ ਕਿੱਡੀ ਜ਼ਬਾਨ ਖੁੱਲ ਗਈ ਆ, ਸਹੁਰੇ ਜਾ ਕੇ ਕਿੱਡੀ ਲੁਤਰੋ ਚੱਲਦੀ ਇਹਦੀ। ਪਰ ਇਹਦੀ ਸੱਸ ਵੀ ਕਾਹੇ ਜੋਗੇ ਨਹੀਂ, ਇਹਦੀ ਜ਼ਬਾਨ ਕੱਟ ਕੇ ਘਲਾਉਂਦੀ ਨਾ ਤੇ ਫੇਰ ਹੀ। ਮੈਂ ਤਾਂ ਲੱਭ ਕੇ ਏਦਾਂ ਦਿੱਤੇ, ਪਰ ਜਾਪਦੀ ਨਾ ਉਹਨਾਂ ਨੇ ਥੋੜੀ ਸਿਰ ਤੇ ਚੜਾ ਲਈ ਆ ਤੇ ਲੱਥਣੀ ਬੜੀ ਔਖੀ ਆ। ਇਹਨੂੰ ਮੈਂ ਹੀ ਲਾਇਆ ਸੀ ਇੱਥੋਂ, ਪਰ ਉਹਦੀ ਨਾ ਹੁਣ ਸਮਝਾਉਣਾ ਪੈਣਾ ਇਹਦੀ ਸੱਸ ਨੂੰ ਵੀ ਇਹਨੂੰ ਇਹਦੀ ਨੱਕ 'ਚ ਨਕੇਲ ਦੇ ਕੇ ਕੋਈ ਸਾਰਾ ਕੰਮ ਕਰਾ। ਇਹ ਤੇ ਮੇਰੇ ਗਾੜੀ ਹੁਣ ਵੀ ਇੰਨਾ ਨਹੀਂ ਬੋਲਣੋਂ ਹਟਦੀ, ਇਹਨੇ ਤੇ ਉਹਦੇ ਗਾੜੀ ਵੀ ਬੋਲਣ ਲੱਗ ਪੈਣਾ ਵਾ।
ਭੂਆ ਜੀ, ਦਾਦੂ ਨਹੀਂ ਆਏ ਨਹੀਂ ਅਜੇ?
ਆਉਂਦੇ ਹੋਣੇ ਆ ਪੁੱਤ, ਛਿੱਟਾਂ ਆ ਗਈਆਂ ਸੀ ਨਾ ਤੇ ਮੇਰੇ ਖਿਆਲ ਖਲੋ ਗਏ ਹੋਣੇ ਕਿਤੇ ਵੀ ਲੀੜੇ ਜ਼ਰੂਰ ਗਿੱਲੇ ਕਰਨੇ ਆ।
ਨਾਲੇ ਨਾ ਤੁਸੀਂ ਮੰਮਾ ਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਉਹਨਾਂ ਦਾ ਹੁਣ ਸੁਭਾਅ ਹੀ ਇਦਾਂ ਦਾ। ਮੈਨੂੰ ਤੇ ਆਹ ਸ਼ਰਮ ਆਉਂਦੀ, ਤੁਸੀਂ ਕਿੰਨੇ ਚਿਰਾਂ ਬਾਅਦ ਆਏ, ਤੁਹਾਡੇ ਹੁੰਦਿਆਂ ਹੀ ਗੱਲ ਪੈ ਗਈ ਆ।
ਚੱਲ ਕੋਈ ਨੀ ਪੁੱਤ, ਉਹਦਾ ਤੇ ਹੁਣ ਸੁਭਾਅ ਹੀ ਏਦਾਂ ਦਾ ਵਾ। ਹਰ ਮੇਰੇ ਨਾਲ ਪਹਿਲੋਂ ਵੀ ਏਦਾਂ ਹੀ ਕਰਦੇ ਤੇ ਹੁਣ ਫਿਰ ਆਉਂਦਿਆਂ ਵੇਖ ਲਾ ਬੇਇੱਜ਼ਤੀ ਕਰਤੀ ਮੇਰੀ। ਦੁੱਖ ਤੇ ਬੜਾ ਲੱਗਦਾ ਵਾ ਜਦੋਂ ਭਾਬੀ ਮੇਰੇ ਨਾਲ ਏਦਾਂ ਕਰਦੇ ਆ।
ਹੁਣ ਭੂਆ ਜੀ, ਤੁਸੀਂ ਐਵੇਂ ਨਾ ਮਨ ਆਪਣਾ ਖਰਾਬ ਕਰੋ। ਹੁਣ ਆਪਾਂ ਵੀ ਤੁਹਾਡੇ ਨਾਲ ਕਿੰਨਾ ਕਰਦੇ, ਨਾ ਪਾਪਾ ਵੀ ਤੁਹਾਨੂੰ ਕੁਛ ਕਹਿੰਦੇ ਨਾ ਦਾਦੀ। ਇਹ ਹੁਣ ਮੰਮੀ ਦਾ ਸੁਭਾਅ ਹੀ ਇਦਾਂ ਦਾ, ਹੁਣ ਕੀ ਕਰ ਸਕਦੇ ਆ।
ਪਰ ਆਉਂਦਿਆਂ ਹੀ ਵੇਖ ਲਾ ਕਿੰਨਾ ਵੱਧ ਘੱਟ ਬੋਲੇ। ਮੈਂ ਕੋਈ ਮਾੜੀ ਚੰਗੀ ਕੀਤੀ? ਨਾ ਮੈਂ ਪਹਿਲੋਂ ਕਰਦੀ ਸੀ ਤੇ ਨਾ ਮੈਂ ਕੋਈ ਹੋਣੀ ਕੀਤੀ ਆ।
ਆਪਾਂ ਤੇ ਆਪ ਭੂਆ ਜੀ ਹੁਣ ਝੱਲਣ ਡੇ ਆ ਵੀ ਕੁਛ ਕਹੀਦਾ ਨਹੀਂ, ਐਵੇਂ ਮੁੜ ਕੇ ਗੱਲ ਪੈਣਗੇ।
ਪੁੱਤ, ਤੂੰ ਨਾ ਬੋਲਿਆ ਕਰ ਆਪਣੀ ਮੰਮੀ ਦੇ ਅੱਗੇ, ਤੇਰਾ ਨੀ ਫਰਜ਼ ਬਣਦਾ ਬੋਲਣ ਦਾ। ਮੈਂ ਵੇਖਣ ਡਈ ਸੀ, ਤੈਨੂੰ ਏਦਾਂ ਜਵਾਬ ਨਹੀਂ ਸੀ ਦੇਣਾ ਚਾਹੀਦਾ। ਉਹ ਨੌ ਸੱਸ ਜੋ ਮਰਜ਼ੀ ਕਰਨ, ਮੈਨੂੰ ਵੀ ਜੋ ਮਰਜ਼ੀ ਭਾਬੀ ਜੀ ਕਹਿੰਦੇ ਰਹਿਣ, ਤੇ ਤੂੰ ਨਾ ਵਿੱਚ ਦਖਲ ਅੰਦਾਜ਼ੀ ਦਿਆ ਕਰ ਵੀ।
ਮੈਂ ਭੂਆ ਜੀ ਕਹਿਣਾ ਕੁਛ ਨਹੀਂ ਆ, ਪਰ ਉਹ ਹਟਦੇ ਨਹੀਂ, ਹੁਣ ਮੈਂ ਵੀ ਕੀ ਕਰਾਂ ਵੀ। ਨਾਲੇ ਤੁਸੀਂ ਕੱਪੜੇ ਚੇਂਜ ਕਰ ਲਓ ਤੇ ਮੈਂ ਵੀ ਕਰ ਲਾਂ, ਨਾਲੇ ਹਵੇਲੀ ਵਾਲੇ ਵੇਖ ਆਵਾਂ, ਮੁੜ ਕੇ ਐਵੇਂ ਦਾਦੂ ਦਾਦੂ ਵੀ ਨਾਰਾਜ਼ ਹੋਣਗੇ।
ਪਰ
ਤੁਸੀਂ ਕੱਪੜੇ ਚੇਂਜ ਕਰ ਲਓ।
ਮੰਮੀ ਨੇ ਫੇਰ ਆ ਕੇ ਹਨਾ ਮਨ ਦੁਖੀ ਹੋਊਗਾ ਵੀ।
ਹਾਂਜੀ।
ਤੇ ਮੈਂ ਏਦਾਂ ਕਰਦੀ ਹਾਂ, ਉੱਠ ਹੀ ਜਾਨੀ ਆ ਇੱਥੋਂ।
ਹਾਂਜੀ।
ਲੜਨਗੀਆਂ ਫਿਰ।
ਕਿਤੇ ਕੌਲ ਕੇ ਪਿੰਡ ਗਰਮੀ ਇੰਨਾ ਮੁੜਕਾ ਆਇਆ ਵੀ ਲੀੜੇ ਨਾ ਨੁੱਚੜ ਗਏ।
ਵੇਖ ਲੋ ਤਾਂ ਰੱਬ ਦੇ ਰੰਗ, ਉੱਥੇ ਕਿਤੇ ਗਰਮੀ ਤੇ ਰਾਹ 'ਚ ਅਜੇ ਉਹਨਾਂ ਦੇ ਘਰੋਂ ਨਿਕਲੇ ਹੀ ਆ, ਥੋੜਾ ਹੀ ਗਾਂਹ ਆਏ ਤੇ ਵੇਖ ਮੀਂਹ ਵੀ ਆ ਗਿਆ। ਉਹ ਗੱਲ ਜਸਨ ਨੇ ਤੇ ਜਾਪਦਾ ਭਜਾ ਕੇ ਉਹ ਤੇ ਸੁੱਕ ਫੁੱਕੇ ਆ ਗਈ ਉਹ, ਤੇ ਸਾਨੂੰ ਤੇ ਮੀਂਹ ਨੇ ਘੇਰ ਲਿਆ। ਅਸੀਂ ਤੇ ਹੁਣ ਆਣ ਕੇ ਤੇ ਲੀੜੇ ਲਾਏ ਤੇ ਫੇਰ ਜਰੀ ਕੁ ਸੌਖਾ ਸਾਹ ਆਇਆ। ਲੀੜੇ ਵੀ ਇੰਨੇ ਗਿੱਲੇ ਹੋ ਗਏ ਸੀਗੇ।
ਆ ਲਓ ਡੈਡੀ ਜੀ ਪਾਣੀ।
ਪਾਣੀ ਪੁੱਤ ਰਹਿਣ ਦਿੰਦੀ ਤੂੰ, ਆਪੇ ਉਹ ਰਾਜ ਲੈ ਆਉਂਦੀ।
ਕੋਈ ਨੀ, ਮੈਂ ਕਿਹੜੀ ਲਿੱਸੀ ਹੋ ਗਈ ਆ, ਫਿਰ ਕੀ ਆ।
ਰਾਜ ਨੇ ਓਨਾ ਕੀ ਲਿਆਉਣਾ ਜਿੰਨੀ ਕੁ ਅਕਲ ਵਾ। ਉਹਨੂੰ ਨੀ ਦੀਦਾ ਵੀ ਵਾਂਢਿਓ ਆਏ ਆ ਤੇ ਮੈਂ ਪਾਣੀ ਧਾਣੀ ਫੜਾਉਣਾ ਵਾ। ਭਲਾ ਏਡੀ ਤੇ ਨੀ ਗੀ ਨਿਆਣੀ ਵੀ ਅੰਦਰ ਵੜ ਕੇ ਤੇ ਬਹਿ ਗਈ ਆ। ਮੇਰੀ ਧੀ ਸਿਆਣੀ ਆ, ਉਹਨੂੰ ਤੇ ਪਤਾ ਵਾ ਵੀ ਮੇਰਾ ਮਾਂ ਪਿਓ ਆਏ ਆ ਗਰਮੀ ਦੇ ਵਿੱਚ ਤੇ ਮੈਂ ਤੇ ਪਾਣੀ ਫੜਾਉਣਾ ਹੀ ਫੜਾਉਣਾ ਵਾ।
ਜੇ ਸਿਆਣੀ ਆ ਨਾ ਮਾਤਾ ਤੇ ਹੁਣ ਇਹੋ ਹੀ ਰੋਟੀ ਪਾਣੀ ਤੁਹਾਨੂੰ ਬਣਾ ਕੇ ਖਵਾ ਲੂਗੀ, ਮੈਨੂੰ ਤੇ ਪਕਾਉਣਾ ਨਹੀਂ ਆਉਂਦਾ, ਇਹਦੇ ਹੱਥੋਂ ਖਾਇਓ ਸਿਆਣੀ ਦਿਓ।
ਤੇ ਕੋਈ ਗੱਲ ਨਹੀਂ, ਪਕਾ ਲੂ ਤੇ ਉੱਥੇ ਵੀ ਉਹ ਕਰਦੀ ਆਈ ਆ, ਤੇ ਜੇ ਇੱਥੇ ਤੂੰ 4 ਦਿਨ ਖਵਾਲ ਦੇਂਗੀ ਤੇ ਕੀ ਆਖਰਾ ਚੱਲੀ ਆ?
ਜਿਹੜੇ ਤੁਸੀਂ ਨਾਲੇ ਕਹਿੰਦੇ ਠੰਡੇ ਦੇ, ਮੈਨੂੰ ਤੁਸੀਂ ਦੱਸ ਕੇ ਗਏ ਕਿ ਉਹਨੂੰ ਲੈ ਕੇ ਆਉਣਾ ਸਗਾਤ ਨੂੰ, ਤੇ ਮੈਨੂੰ ਦੱਸ ਦਿੰਦੇ ਤੇ ਮੈਂ ਬੋਤਲਾਂ ਠੰਡੇ ਦੀ ਮੰਗਵਾ ਲੈਂਦੀ। ਪੈਸਾ ਕੋਈ ਮੈਨੂੰ ਨਾ ਦੇ ਕੇ ਗਏ, ਮੈਂ ਕਿੱਥੋਂ ਠੰਡੇ ਦੀ ਬੋਤਲਾਂ ਮੰਗਵਾ ਲੈਣੀਆਂ ਸੀ?
ਉਹ ਰਾਜ ਤੇਰਾ 24 ਘੰਟੇ ਇਹੋ ਹੀ ਕੰਮ ਆ। ਜੇ ਵਿਚਾਰੀ ਗਈ 4 ਦਿਨ ਤੇ ਆ ਗਈ ਹੈ ਤੇ ਤੂੰ ਫੇਰ ਉਹੋ ਹੀ ਕੰਮ ਫੜ ਲਿਆ ਵਾ।
ਨਹੀਂ ਡੈਡੀ ਜੀ, ਲਾਗੇ ਮੰਮੀ ਵੀ ਬੈਠੀ ਆ, ਜਦੋਂ ਉਹਨਾਂ ਨੇ ਕਿਹਾ ਤੁਸੀਂ ਮੇਰੇ ਵੱਲ ਚ ਜਵਾਬ ਦਿੱਤਾ, ਉਹਨਾਂ ਨੂੰ ਦੋ ਤੇ ਏਦਾਂ ਨਾ ਕਿਹਾ, ਫਿਰ ਕੀ ਜੇ ਕਵਲ ਨੇ ਪਾਣੀ ਲਿਆਂਦਾ, ਉਹ ਜ਼ਿਆਦੀ ਸਿਆਣੀ ਸੀ।
ਤੇ ਚੱਲ ਉਹ ਵੀ ਆਈ ਹੁਣ ਤੇ ਉਹ ਪਰਾਹੁਣੀ ਆ, ਹੁਣ ਤੇਰਾ ਉਹਦੇ ਨਾਲ ਕਾਹਦਾ ਆਡਾ ਵਾ? ਇਹੋ ਜਿਹੇ ਸਰੀਕੇ ਨਹੀਂ ਕਰੀਦੇ ਹੁੰਦੇ। ਇਹੋ ਹੀ ਸਰੀਕਿਆਂ ਕਰਦਿਆਂ ਕਰਦਿਆਂ ਉਹ ਚਲ ਗਈ ਆ, ਉਹ ਤੂੰ ਆਉਂਦਿਆਂ ਹੀ ਫੇਰ ਗੱਲਾਂ ਫੜ ਲਈਆਂ ਵਾ, ਆਉਂਦਿਆਂ ਹੀ ਚੌਂਕੇ ਚ ਵਾੜਤੀ ਆ ਤੂੰ।
ਸੁਣੀ ਜਾ ਇਹਨਾਂ ਦੀਆਂ ਗੱਲਾਂ, ਇਹੋ ਕੁਝ ਮਗਰੋਂ ਕਰਦੀ ਓ ਤੇ ਇਹੋ ਕੁਝ ਤੇਰੇ ਆਇਆਂ ਡਈ ਓ ਕਰਨ।
ਧੀਏ ਮੈਂ ਮਗਰੋਂ ਕੀ ਕੀਤਾ ਵਾ? ਇਹ ਤਾਂ ਪਲੰਘ ਤੇ ਹੀ ਮਹਾਂ ਕੁ ਜੇ ਅੱਸੀ ਛੱਡ ਕੇ ਤੇ ਲੇਟਦੀ ਰਹੀ ਆ, ਸਾਰਾ ਕੰਮ ਮੇਰੇ ਕੋਲ ਕਰਾਉਂਦੀ ਰਹੀ ਆ। ਮੈਂ ਤਾਂ ਤੈਨੂੰ ਕੋਈ ਗੱਲ ਦੱਸਦੀ ਨਹੀਂ ਰਹੀ, ਇਹ ਕੀ ਕੀ ਕਰਾਉਂਦੀ ਰਹੀ ਮੇਰੇ ਕੋਲੋਂ।
ਨਾ ਕੁਝ ਨਹੀਂ ਤੁਸੀਂ ਦੱਸਦੇ ਰਹੇ, ਸਾਰਾ ਸਾਰਾ ਦਿਨ ਤੇ ਕੰਨ ਨਾਲ ਫੋਨ ਨਹੀਂ ਲੱਗਦਾ, ਸਭ ਕੁਝ ਉਹਨੂੰ ਪਤਾ ਵਾ ਘਰ ਦੀਆਂ ਗੱਲਾਂ ਦਾ, ਤੇ ਜੋ ਤੂੰ ਦੱਸਿਆ ਤੇ ਮੈਂ ਵੀ ਇਹਨਾਂ ਕੰਨਾਂ ਨਾਲ ਸੁਣਦੀ ਰਹੀ ਆ। ਤੁਸੀਂ ਇਹਨੂੰ ਘੱਗੋ ਜੋੜੀ ਨਾ ਮੈਨੂੰ ਸਮਝਿਓ ਕਿ ਮੈਂ।
ਉਹ ਸੁਭਾਅ ਬਦਲੀ ਕਰ ਲਾ, ਆਖੇ ਲੱਗ ਜਾ, ਤੈਨੂੰ ਆਖੀ ਜਾਂਦੇ ਹੀ ਉਹ।
ਡੈਡੀ ਜੀ ਮੇਰਾ ਸੁਭਾਅ ਬਦਲੇ ਆ, ਪਰ ਤੁਸੀਂ ਨਹੀਂ ਬਦਲ ਦਿੰਦੇ, ਤੁਹਾਡਾ ਹੀ ਤੁਸੀਂ ਸਿਰ ਚੜਾਈ ਜਾਣ ਡੇ ਜ਼ਿਆਦਾ ਬੋਲਣ ਗਾੜੀ, ਮੈਨੂੰ ਮੇਰਾ ਜੀ ਨਹੀਂ ਕਰਦਾ ਬੋਲਣ ਨੂੰ, ਪਰ ਜੇ ਤੁਸੀਂ ਚੁੱਪ ਹੋ ਨਾ ਤੇ ਮੈਂ ਤੁਹਾਡੇ ਗਾੜੀ ਮਾਸਮ ਨਾ ਬੋਲਾਂ, ਮੈਂ ਵੀ ਤੁਹਾਡੇ ਸਿਆਣੇ ਦੀ ਸਿਆਣਪ ਸਮਝਾਂ।
ਭਾਬੀ ਜੀ,
ਆ ਪਾਣੀ ਦਾ ਘੁੱਟ ਪੀਣਾ ਵੀ ਔਖਿਆਂ ਕਰਤਾ ਐਂ ਤਾਂ।
ਤੇ ਪੀ ਲਓ, ਮੈਂ ਕਿਹੜਾ ਤੁਹਾਡੇ ਹੱਥੋਂ ਖੋਹ ਲਿਆ ਪਾਣੀ।
ਭਾਬੀ ਜੀ, ਮੰਮੀ ਡੈਡੀ ਵੱਡੇ ਆ ਤੁਹਾਡੇ ਤੋਂ, ਥੋੜਾ ਜਿਹਾ ਹਿਸਾਬ ਨਾਲ ਬੋਲਿਆ ਕਰੋ। ਉਹਨਾਂ ਨੂੰ ਕਿਹੜੇ ਤੁਸੀਂ ਚੰਗੇ ਨਹੀਂ ਲੱਗਦੇ? ਤੁਸੀਂ ਤੇ ਹੈਗੇ, ਉਹਨਾਂ ਕੋਲ ਕਿਹੜੀਆਂ ਪੰਜ ਸੱਤ ਵਾ, ਚਾਰ ਤੁਸੀਂ ਜੀ ਆ, ਰਲ ਮਿਲ ਕੇ ਰਿਹਾ ਕਰੋ। ਇੱਥੇ ਬੜਾ ਰਣ ਮਹਿਣ ਵਾ ਵੀ ਜਿਨ੍ਹਾਂ ਦੀਆਂ ਤੁਸੀਂ ਪਕਾਉਣੀਆਂ ਵਾ ਰੋਟੀਆਂ, ਵੀ ਬੜੇ ਪੰਜ ਸੱਤ ਬੰਦੇ ਆ, ਦੋ ਜਾਣੇ ਬੰਦੇ ਤੁਹਾਡੇ ਘਰ, ਆਪੇ ਤੁਸੀਂ ਪਕਾ ਲਈਆਂ ਤੇ ਆਪੇ ਖਾ ਲਈਆਂ।
ਬਹੁਤੀ ਨਾ ਸਿਆਣੀ ਨਾ ਬਣ, ਸਾਡੇ ਘਰ ਦਖਲਅੰਦਾਜ਼ੀ ਦੇਣ ਦੀ ਕੋਈ ਲੋੜ ਨਹੀਂ। ਜੇ ਆਈ ਹੈ ਨਾ ਤੇ 4 ਦਿਨ ਜ਼ੁਬਾਨ ਅੰਦਰ ਕਰਕੇ ਤੇ ਰੋਟੀ ਖਾਣੀ ਤੇ ਖਾ ਲਾ, ਨਹੀਂ ਤੇ ਇਹ ਨਾ ਹੋਵੇ ਕਿੱਟ ਤੇਰੀ ਫੜ ਕੇ ਤੇ ਬਾਹਰ ਕੱਢਾਂ।
ਰਾਜੇ ਇਹ ਕਿੱਦਾਂ ਦੀ ਗੱਲ ਹੋਈ? ਰੋਟੀ ਖਾਣੀ ਤੇ ਖਾ ਲਾ, ਅਜੇ ਉਹਦਾ ਪਿਓ ਜਿੰਦਾ ਜਾਗਦਾ, ਮਾਂ ਉਹਦੀ ਬੈਠੀ ਆ, ਤੂੰ ਕੌਣ ਰੋਟੀਆਂ ਖਵਾਲਣ ਵਾਲੀ?
ਤੇ ਉਹਦੀ ਜ਼ੁਬਾਨ ਤੇ ਵੀ ਕੰਟਰੋਲ ਕਰੋ ਨਾ, ਉਹਦਾ ਨਹੀਂ ਫਰਜ਼ ਹੈਗਾ ਮੇਰੇ ਨਾਲ ਬੋਲਣ ਦਾ।
ਚੰਗੇ ਚੰਗੇ ਭਲੇ ਬੈਠੇ ਆ ਜੇ ਚੰਗੇ ਭਲੇ।
ਤੇ ਬੈਠੇ ਰਹੋ, ਮੈਂ ਤੁਹਾਨੂੰ ਕੀ ਆਖਿਆ ਵਾ?
ਆਹਾ ਤੂੰ ਆ
ਇਹ ਖੂਹ ਦੀ ਆਵਾਜ਼ ਵਾ, ਜਈ ਦੇਂਗੀ ਤੇ ਤਈ ਲਏਂਗੀ।
ਇੱਕ ਆਖੇਂਗੀ ਤੇ ਚਾਰ ਸੁਣੇਗੀ।
ਆਹੋ, ਅੱਗੇ ਉਹ ਸੀਗੀ ਸੁਣਦੀ ਸੀ ਤੇਰੀਆਂ, ਹੁਣ ਉਹ ਵੀ ਆਪਣੇ ਘਰ ਦੀ ਮਾਲਕ ਵਾ, ਹੁਣ ਨੀ ਉਹਨੇ ਤੇਰੀਆਂ ਸੁਣਨੀਆਂ।
ਚੱਲ ਕੋਈ ਨਹੀਂ ਮੰਮੀ, ਤੁਸੀਂ ਵੀ ਥੋੜਾ ਹਿਸਾਬ ਨਾਲ ਬੋਲਿਆ ਕਰੋ। ਹੁਣੇ ਮੈਂ ਆਈ ਆ ਤੇ ਵੇਖ ਲਓ ਕਿੰਨਾ ਤੁਹਾਡੇ ਘਰ ਰੌਲਾ ਪੈ ਗਿਆ ਵਾ। ਇਹ ਤੋਂ ਚੰਗਾ ਤੇ ਮੈਂ ਆਉਂਦੀ ਹੀ ਨਾ।
ਤੇ ਕੀ ਇਹਨੂੰ ਗੋਲੀ ਮਾਰਤੀ ਸੀਗੀ? ਉਹ ਤੇ ਅੰਦਰੋਂ ਆ ਗਈ ਭੱਜ ਕੇ, ਉਹ ਤਾਂ ਨਹੀਂ ਇਹਨੂੰ ਦਿਹੇ ਵੀ ਆਏ ਮੈਂ ਪਾਣੀ ਫੜਾਉਣਾ ਵਾ, ਤੇ ਹੁਣ ਕਿੱਡੀ ਛੇਤੀ ਆ ਗਈ ਆ, ਝਾਟੇ ਦੇ ਕੰਨ ਬਾਜ ਪੈ ਗਈ ਆ ਵੀ ਹੁਣ ਕੁੜੀ ਨਾਲ ਡਏ ਆ, ਕਾਹਨੂੰ ਦੁੱਖ ਦੀ ਸੁੱਖ ਦੀ। ਇਹਨੂੰ ਤਾਂ ਚੰਗੀ ਨਹੀਂ ਲੱਗਦੀ ਜਦੋਂ ਕੁੜੀ ਆ ਜਾਂਦੀ ਆ। ਅਸੀਂ ਦੱਸ ਕੇ ਪਤਾ ਨਹੀਂ ਕੀ ਇਹਨੇ ਇਹਦੇ ਹੱਥ ਤੇ ਨਾ ਮਾਂਹ ਭੁੰਨ ਕੇ ਰੱਖਤੇ ਹੁੰਦੇ ਜੇ ਤਾਂ।
ਚੰਗੀ ਤੈਨੂੰ ਪਹਿਲੇ ਦਿਨ ਤੋਂ ਨਹੀਂ ਲੱਗੀ, ਉਹ ਤੇ ਮੈਂ ਹੀ ਟਾਈਮ ਪਾਸ ਕਰੀ ਗਿਆ ਵਾਂ।
ਉਹ ਗੱਲ ਵੀ ਤੂੰ ਸਾਨੂੰ ਬੁਰਿਆਂ ਭਲਿਆਂ ਕਰ ਕਰਕੇ ਤੇ ਟਾਈਮ ਪਾਸ ਕਰੀ ਗਏ, ਤੇ ਹੁਣ ਵੇਖ ਲਿਆ ਨਾ ਅੱਖੀਂ ਕੰਨੀ, ਨਾਲੇ ਗੱਲਾਂ ਸੁਣਦੇ ਹੀ ਹੋ ਤੇ ਨਾਲੇ ਵੇਂਹਦੇ ਹੀ ਹੋ ਵੀ ਕੀ ਕੁਛ ਬਣਦਾ ਵਾ ਸਾਡੇ ਘਰ ਦੇ ਵਿੱਚ। ਦੱਸ ਉਹ ਕਿੱਥੇ ਚੱਲ ਜੇ? ਉਹਦਾ ਵੀ ਇਹ ਘਰ ਵਾ, ਉਹਨੇ ਘਰੇ ਹੀ ਆਉਣਾ ਵਾ। ਜੇ ਇਹ ਗੱਲ ਤੇ ਆਈ ਆ ਨਾ ਤੇ ਫਿਰ ਮੈਂ ਦੱਸੂ, ਜੋ ਦੁਨੀਆ ਕਰਦੀ ਉਹ ਕਰਕੇ ਦੱਸ ਦੂੰ ਇਹਨੂੰ ਮੈਂ।
ਫੋਨ ਫੜ ਕੇ ਤੇ ਬੈਠਾ ਵਾਂ, ਤੇਰਾ ਮੇਰਾ ਜੀ ਕਰਦਾ ਵੀ ਚੰਮ ਹਦੇੜਦਾ। ਉਧਰ ਨਹੀਂ ਤੈਨੂੰ ਰੌਲਾ ਪਿਆ ਸੁਣਦਾ ਵੀ ਦਾਦੀ ਤੇ ਦਾਦਾ ਕਿੱਦਾਂ ਮੇਰੇ ਨਾਲ ਬੋਲਣ ਡੇ ਆ? ਮੈਨੂੰ ਤੇ ਬੜੀ ਛੇਤੀ ਤੂੰ ਚੁੱਪ ਕਰਾਉਣਾ। ਜੀ ਕਰਦਾ ਮਾਰ ਕੇ ਨਾ ਚਪੇੜ ਤੇ ਬੂਥਾ ਤੇਰਾ ਦੂਜੇ ਬੰਨੇ ਲਾ ਦਾਂ। ਕਦੋਂ ਤੈਨੂੰ ਮੈਂ ਕਿਹਾ ਕੱਪੜੇ ਲਾ ਲਾ, ਉਹ ਲਾਹੁਣ ਨਹੀਂ ਡਿਆ। ਜਦੋਂ ਜਾਣਾ ਸੀ ਉਦੋਂ ਤੇ ਪੁੱਛਿਆ ਨਹੀਂ, ਛੇਤੀ ਛੇਤੀ ਪੈਂਟ ਵੀ ਕੱਢ ਲਈ ਤੇ ਕਮੀਜ਼ ਵੀ ਕੱਢ ਕੇ ਪਾ ਲਈ। ਹੁਣ ਤੈਨੂੰ ਲਾਹੁਣ ਦਾ ਨਹੀਂ ਪਤਾ ਤੈਨੂੰ ਵੀ ਲਾਹ ਕੇ ਵੀ ਰੱਖਣੀ ਮੈਂ।
ਹੁਣ ਮੰਮੀ ਮੈਂ ਵੀ ਕੀ ਕਰਾਂ, ਮੈਨੂੰ ਤਾਂ ਸਿਰ ਪੀੜ ਹੋਣ ਲੱਗ ਪਈ ਆ ਸਾਰਿਆਂ ਨੇ ਕਹਿ ਕਹਿ ਕੇ। ਹੁਣ ਮੈਂ ਅੱਕ ਕੇ ਇੱਥੇ ਬੈਠਾ ਆਣ ਕੇ।
ਮਾਂ ਗਾੜੀ ਜ਼ਬਾਨ ਜਿਆਦੀ ਲੜਾਉਂਦਾ, ਦਾਦੀ ਦਾਦੇ ਨੇ ਤੇ ਕਿਤੇ ਜਾ ਕੇ ਕਿਹਾ ਨਹੀਂ ਤੇ ਦਾਦੀ ਜੀ ਤੁਸੀਂ ਚੁੱਪ ਕਰ ਜਾਓ, ਭੂਆ ਜੀ ਤੁਸੀਂ ਚੁੱਪ ਕਰ ਜਾਓ। ਭੂਆ ਵੀ ਸਭ ਬੋਲਣੋਂ ਨਹੀਂ ਹਟੀ ਮੇਰੇ ਗਾੜੀ।
ਮੈਂ ਹੁਣ ਕੀ ਕਹਿ ਸਕਦਾ, ਹੁਣ ਤਾਂ ਮੈਂ ਤੁਹਾਡੇ ਵਿੱਚ ਵਿਚਾਲੇ ਫਸ ਗਿਆ ਵਾਂ। ਹੁਣ ਮੈਨੂੰ ਇਦਾਂ ਕਰੋ, ਮੈਨੂੰ ਹੋਸਟਲ ਪਾ ਦਿਓ। ਅੱਗੇ ਤੁਸੀਂ ਕਹਿੰਦੇ, ਹੁਣ ਮੈਂ ਆਪ ਕਹਿੰਦਾ ਮੈਨੂੰ ਹੋਸਟਲ ਪਾ ਦਿਓ।
ਮੈਨੂੰ ਕੱਢਣਾ ਹੀ ਪੈਣਾ ਵਾ। ਤੂੰ ਤਾਂ ਉਹਨਾਂ ਦੇ ਚਮਚਾ ਬਣਿਆ ਰਹਿਣਾ ਨਾ, ਉੱਥੇ ਰਹੇਂਗਾ ਨਾ ਤੇ ਤੈਨੂੰ ਘਰ ਦੀ ਕਿਸੇ ਗੱਲ ਦਾ ਪਤਾ ਨਾ ਲੱਗੂਗਾ। ਤੇ ਜਦੋਂ ਆਇਆ ਕਰੇਂਗਾ ਸਹੀ ਕਿ ਮਹੀਨੀ, ਫੇਰ ਬੜਾ ਤੂੰ ਕਰੇਂਗਾ, ਮੰਮੀ ਵੱਲ ਦਾ ਹੀ ਆਵੇਂਗਾ, ਮੰਮੀ ਉੱਥੇ ਤੇ ਬੜਾ ਔਖਾ ਕੰਮ ਹੀ, ਤੇ ਕੱਢਣਾ ਵੀ ਤੈਨੂੰ ਪੁੱਤ ਮੈਂ ਉੱਥੇ ਹੀ ਓ ਤੈਨੂੰ, ਤੂੰ ਨਹੀਂ ਬਾਜ ਆਉਣਾ ਇਹਨਾਂ ਗੱਲਾਂ ਤੋਂ।
ਮੈਂ ਵੀ ਸ਼ੁਕਰ ਮਨਾਉਂਗਾ ਜਾ ਕੇ ਕਿਤੇ ਬਾਹਰ ਹੋਸਟਲ 'ਚ।
ਚੱਲ ਚੱਲ ਜਾ ਮੇਰੇ ਲਾਗੋਂ।